ਕੁਲਦੀਪ ਸਿੰਘ ਕੌਣ ਹੈ ਜੀ?
ਕੁਲਦੀਪ ਸਿੰਘ ਇੱਕ ਸੌ ਛੇ ਨੰਬਰ।
ਇੱਕ ਸੌ ਛੇ ਨੰਬਰ, ਇੱਕ ਸੌ ਛੇ ਨੰਬਰ ਬਾਈ, ਇੱਕ ਸੌ ਛੇ ਨੰਬਰ ਫਸਟ ਹੈ ਵੀਰੇ। ਪੱਠ ਦਿਖਾ ਦਿਓ ਮਾੜੀ ਸਾਰਿਆਂ ਨੂੰ। ਫਸਟ ਤਾੜੀ ਮਾਰ ਦਿਆ ਕਰੋ ਪਬਲਿਕ ਨੂੰ। ਪੱਠ ਦਿਖਾ ਦਿਓ ਵੀ ਕਿੰਨੀ ਸੁਨੱਖੀ ਪੱਠ ਹੈ ਜਿਹੜੀ। ਮੜਾ ਆਪਾਂ ਸਾਰੀ ਸਾਈਡ ਤੇ ਹੋ ਜਾਓ।
ਬਾਈ ਆ ਸਾਈਡ ਤੇ ਹੋ ਜਾ ਆਪਾਂ।
ਫਸਟ ਪੋਜੀਸ਼ਨ ਇਸ ਪੱਠ ਦੀ।
ਫੁੱਲੇ ਵਾਲੇ ਵੀ ਫਸਟ ਸੀ।
ਫੂਲੇ ਨੇ ਵੀ ਫਸਟ ਸੀ। ਇੱਕ ਸੌ ਉੱਨੀ number Sonu goat farm second position ਜੀ। ਤਾੜੀ ਸਾਰੇ ਮਾਰਦਿਆ ਕਰੋ ਮੇਰਾ ਵੀਰ। ਬਲਕਾਰ ਸਿੰਘ ਇੱਕ ਸੌ ਪੰਜ ਨੰਬਰ ਥਰਡ ਪੋਜੀਸ਼ਨ ਜੀ।
ਆਹ ਸੈਕਿੰਡ ਹੈ ਜੀ, ਤੇ ਉਹ ਪਹਿਲੇ ਨੰਬਰ ਤੇ ਉਹ ਆ ਗਈ ਜੀ,
ਬਲਕਾਰ ਸਿੰਘ ਥਰਡ ਪੋਜੀਸ਼ਨ ਬਣ ਇਨਾਮ ਦਿਓ ਜੀ।
ਆ ਗਈ ਥਰਡ ਪੋਜੀਸ਼ਨ।
ਹਾਂਜੀ, ਖੀਰੇ ਬੱਚੇ ਸੀ ਜਿਹੜੇ ਆਪਣੇ ਕੰਪੀਟੀਸ਼ਨ ਦੇ ਵਿੱਚ ਵੀਹ ਕਿਲੋ ਵਜਨ ਤੋਂ ਥੱਲੇ ਵਾਲੇ, ਉਹਨਾਂ ਦੇ ਵਿੱਚ ਤਿੰਨ ਇਨਾਮ ਦੇ ਵਿੱਚ ਇਹ ਬੱਕਰੇ ਆਏ ਆ, ਫਸਟ, ਸੈਕੰਡ, ਥਰਡ ਦੇ ਵਿੱਚ।
ਇੱਥੇ ਲਿਆਓ ਇਨਾਮ।
ਨੰਬਰ ਤੇ ਥਰਡ ਪੋਜੀਸ਼ਨ ਤੇ ਆ ਜੀ ਇੱਕ ਸੌ ਬਾਰਾਂ ਨੰਬਰ। ਦੁਬਾਰਾ ਫੇਰ ਅਨਾਉਂਸ ਕਰਦੇ ਆ ਜੀ, ਇੱਕ ਸੌ ਅੱਠ ਨੰਬਰ ਪਹਿਲੀ ਪੋਜੀਸ਼ਨ ਤੇ ਹੈਗਾ ਵੀਹ ਕਿਲੋ ਤੋਂ ਘੱਟ ਵਜਨ ਦੇ ਬੱਚਿਆਂ 'ਚ, ਖੀਰਿਆਂ 'ਚ। ਇੱਕ ਸੌ ਗਿਆਰਾਂ ਨੰਬਰ ਹੈਗਾ ਹੈਗਾ ਦੂਜੇ ਨੰਬਰ ਤੇ, ਤੇ ਥਰਡ ਪੋਜੀਸ਼ਨ ਤੇ ਹੈਗਾ ਜੀ ਇੱਕ ਸੌ ਬਾਰਾਂ ਨੰਬਰ।
ਸਾਰੇ ਇਧਰਲੇ ਪਾਸੇ ਆ ਜਾਓ,
ਵੀਰੇ ਪਿੱਛੇ ਰਹੋ, ਸਾਰਿਆਂ ਨੂੰ ਦਿਸੇ ਮੇਰਾ ਵੀਰ। ਬਾਪੂ ਜੀ ਸਾਰੇ ਇੱਧਰ ਸਟੇਜ ਤੇ ਆ ਜਾਓ, ਜੇ ਕਿਸੇ ਨੂੰ ਵਿਚਾਲੇ ਨਾ ਖੜੋ। ਵੀਹ ਕਿਲੋ ਤੋਂ ਘੱਟ ਵਾਲੇ ਆ ਜੀ ਇਹ। ਹਾਂ, ਰੰਧਾਵਾ ਫੀਡ ਵੱਲੋਂ ਦਿੱਤਾ ਜਾਊਗਾ। ਕਿਸੇ ਦੇ ਵੀ ਜਰੀਏ ਤੁਸੀਂ ਲੌਂਗੋਵਾਲ ਤੋਂ ਮੰਗਵਾ ਵੀ ਸਕਦੇ ਹੋ।
ਸੈਕਿੰਡ ਆ ਗਿਆ ਜੀ।
ਬਾਈ ਮੈਡਲ ਤਾਂ ਪਾ ਦੇ, ਮੈਡਲ ਹੈ ਨਹੀਂ? ਕਿਉਂ ਉਲਝਿਆ ਫਿਰਦਾ ਤੂੰ? ਮੈਡਲ ਤੋਂ ਬਿਨਾਂ ਸਨਮਾਨ ਨਹੀਂ। ਮੈਡਲ ਪਾਓ, ਸਾਰੇ ਵੀਰਾਂ ਦੇ ਮੈਡਲ ਪਾਓ।
ਵੀਰੇ ਖੁੱਲਾ ਕਰ ਲਓ ਖਾੜਾ ਖੁੱਲਾ, ਸੰਗਤ ਦੇ ਸਹਿਯੋਗ ਨਾਲ ਹੀ ਆ ਆਪਾਂ। ਸੰਗਤ ਦੇਖਣਾ ਚਾਹੁੰਦੀ ਆ ਵੀ ਕਿਹੜਾ ਫਸਟ ਕਿਹੜਾ ਸੈਕੰਡ ਆਇਆ ਵੀਰੇ।
ਵੀਰ ਬਣ ਕੇ ਇਧਰੋਂ ਵੀ ਮੜਾ ਗੁੱਜਰ ਉਰੇ ਨੂੰ ਆ ਜਾਓ ਭਾਈ ਬਣ ਕੇ। ਵੀਰੇ ਮਾਈ ਰਾਈਡ ਇੱਧਰ ਆ ਜਾਓ, ਦੇਖਣ ਦੇ ਸੰਗਤ ਨੂੰ, ਇੱਥੇ ਆ ਜਾਓ। ਕਰਦੇ ਇੱਧਰ ਆ ਜਾਓ ਯਾਰ, ਵਿੱਚ ਆ ਜਾਓ। ਹੁਣ ਕੀ ਹੋ ਗਿਆ? ਇੱਧਰ ਦੀ ਆ ਜਾਓ ਯਾਰ ਤੁਸੀਂ। ਓਏ ਆ ਜਾਓ, ਕੋਈ ਚੱਕਰ ਨਹੀਂ, ਆ ਜਾਓ। ਇੱਥੇ ਖੜ ਜਾਓ, ਸਾਈਡ ਤੇ ਹੋ ਕੇ ਖੜ ਜਾਓ, ਸਾਈਡ ਤੇ ਇੱਧਰ ਦੀ ਆ ਕੇ ਦੇਖ ਲਓ ਦੂਰ ਹੋ ਕੇ।
ਗੁਰਸ਼ਰਨ, ਰਿਜ਼ਲਟ ਬੋਲਦੀ ਹੈ, ਲਿਸਟ ਦੇ ਮਿੰਟ ਮਾਰ। ਗੁਰਸ਼ਰਨ ਭਾਈ ਜੀ, ਖੀਰੀਆਂ ਬੱਠਾਂ ਵਾਲੇ ਆ ਜਾਓ।
ਭਾਈ ਇੱਧਰ ਚੱਕਿਓ।
ਤੇ ਹੁਣ ਮੇਲ ਵਾਲੇ ਤਿੰਨੇ ਆ ਜਾਓ, ਬੱਕਰੇ ਜਿਨ੍ਹਾਂ ਦੇ ਬੱਚੇ ਆਏ ਨੇ ਉਹ ਤਿੰਨੇ ਇਕੱਠੇ ਹੀ ਆ ਜਾਓ, ਟਾਈਮ ਨਿਬੜਨਾ ਨਹੀਂ। ਹਾਂਜੀ,
ਵੀਹ ਕਿਲੋ ਵਾਲੇ ਨੇ।
ਵੀਹ ਕਿਲੋ ਵਾਲੇ ਨੇ ਮੇਰੇ ਕਿਹਦੇ ਕੋਲੇ ਲਿਸਟ ਬਾਈ? ਤੁਹਾਡੇ ਕੋਲੇ ਰਹਿ।
ਹਾਂਜੀ, ਵੀਹ ਕਿਲੋ ਤੋਂ ਘੱਟ ਵਜਨ ਵਾਲੇ ਬੱਚਿਆਂ ਦੇ ਵਿੱਚ ਇੱਕ ਸੌ ਅੱਠ ਨੰਬਰ ਜਿਹੜਾ ਬੱਚਾ ਫਸਟ ਪੋਜੀਸ਼ਨ ਤੇ ਹੈਗਾ, ਇੱਕ ਸੌ ਗਿਆਰਾਂ ਨੰਬਰ ਦੂਜੇ ਨੰਬਰ ਤੇ ਤੇ ਇੱਕ ਸੌ ਬਾਰਾਂ ਨੰਬਰ ਥਰਡ ਪੋਜੀਸ਼ਨ ਤੇ। ਇੱਕ ਸੌ ਅੱਠ ਨੰਬਰ ਹੈ ਜੀ ਫਸਟ ਪੋਜੀਸ਼ਨ ਤੇ।
ਭਾਈ ਦੇਖੋ ਇਧਰ।
ਸੈਕੰਡ ਪੋਜੀਸ਼ਨ ਤੇ ਹੈਗਾ ਜੀ ਇੱਕ ਸੌ ਗਿਆਰਾਂ ਨੰਬਰ। ਇਹ ਬੱਕਰੇ ਨੂੰ ਜਗਦੀਪ ਵੱਲੋਂ ਫੀਡ ਦਾ ਗੱਟਾ ਇੱਕ। ਇਨਾਮ ਦਿਓ ਜੀ। ਇੱਕ ਸੌ ਗਿਆਰਾਂ ਨੰਬਰ ਬੱਕਰਾ ਵੀਹ ਕਿਲੋ ਵਜਨ ਚ ਦੂਜੀ ਪੋਜੀਸ਼ਨ ਤੇ ਆਇਆਗਾ ਤੇ ਥਰਡ ਪੋਜੀਸ਼ਨ ਤੇ ਹੈਗਾ ਜੀ ਬੱਚਾ ਇੱਕ ਸੌ ਬਾਰਾਂ ਨੰਬਰ।
ਇਹਨੂੰ ਬੁਲਾਈ ਬਾਈ ਨੂੰ।
ਇਹ ਕੈਟਾਗਰੀ ਹੈਗੀ ਹੈ ਜੀ ਛੋਟੇ ਬੱਚਿਆਂ ਦੀ, ਜਿਨ੍ਹਾਂ ਦਾ ਬਾਡੀ weight ਵੀਹ ਕਿਲੋ ਤੋਂ ਘੱਟ ਹੈ। ਇਹ ਤਿੰਨ ਬੱਚੇ ਸੀਗੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਤੇ। ਹੁਣ ਇਸ ਤੋਂ ਬਾਅਦ ਜਿਹੜੀ ਪੋਜੀਸ਼ਨ ਆਊਗੀ ਜੀ, ਦੇਖੋ, ਸ- ਬੈਠ ਜਾਓ ਥੱਲੇ। ਹੁਣ ਵੀਹ ਕਿਲੋ ਤੋਂ ਪਲੱਸ ਜਿਹੜੇ ਖੀਰੇ ਬੱਚੇ ਆਉਣਗੇ, ਮੇਲ ਫੀਮੇਲ, ਉਹਨਾਂ ਦੇ ਟੋਕਨ, ਉਹਨਾਂ ਦੇ ਨਾਮ ਅਨਾਉਂਸ ਕਰਾਂਗੇ। ਫਿਰ ਇੱਥੇ ਆ ਕੇ ਪੋਜੀਸ਼ਨ ਅਨਾਉਂਸ ਹੋਊਗੀ ਤੇ ਆਪਣੇ ਨਾਮ ਲੈਣੇ ਆ ਜੀ।